ਆਡੀਓ ਦਾ ਹੀ ਮਿਡ ਰੇਂਜ ਲੱਗਿਆ ਹੋਇਆ ਸੀ ਸੈਵਨ। ਇੰਨਾ ਵਧੀਆ ਐਂਪਲੀਫਾਇਰ ਹੈ ਵੀ ਕਹਿਣ ਦਾ ਭਾਵ ਜਿਹੜੀ ਸਵਾਗਤ ਹੈ ਬਹੁਤ ਬਹੁਤ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਜਿਹੜੀ ਤੁਸੀਂ ਮੇਰੇ ਪਿੱਛੇ ਲੈਜੈਂਡਰ ਦੇਖ ਰਹੇ ਹੋ, ਇਹ ਪੰਜਾਬ ਦੀ ਕਹਿ ਲਓ ਵੀ ਪਹਿਲੀ ਲੈਜੈਂਡਰ ਹੈ, ਸਪੈਸ਼ਲ ਲੈਜੈਂਡਰ ਹੈ, ਕਿਉਂਕਿ ਇਦਾਂ ਦੀ ਲੈਜੈਂਡਰ ਆਲ ਓਵਰ ਪੰਜਾਬ 'ਚ ਤਾਂ ਮੇਰੇ ਹਿਸਾਬ ਨਾਲ ਹੈ ਹੀ ਨਹੀਂ। ਬਟ ਜੇ ਇੰਡੀਆ ਦੀ ਗੱਲ ਕਰਾਂ, ਇੰਡੀਆ 'ਚ ਵੀ ਬਹੁਤ ਰੇਅਰ ਹੈ, ਹੋ ਸਕਦਾ ਹੈ ਕਿਸੇ ਦਾ ਹੋਵੇ, ਬਟ ਮੈਨੂੰ ਇਦਾਂ ਦੀ ਕੋਈ ਵੀ ਵੀਡੀਓ ਮਿਲੀ ਨਹੀਂ। ਕਿਉਂਕਿ ਜੇ ਮੈਂ ਜ਼ਿਕਰ ਕਰਾਂ ਇੱਕ ਆਈ ਟਵੰਟੀ ਗੱਡੀ ਜਾਂ ਇੱਕ ਦਸ ਲੱਖ ਦੇ ਆਸ-ਪਾਸ ਕੋਈ ਵੀ ਗੱਡੀ, ਉਹਨੇ ਦਾ ਇਹਦੇ 'ਚ ਇਕੱਲਾ ਮਿਊਜ਼ਿਕ ਸਿਸਟਮ ਲੱਗਿਆ। ਜਿਹੜਾ ਇਹ 'ਚ ਮਿਊਜ਼ਿਕ ਸਿਸਟਮ ਲੱਗਿਆ ਉਹ ਇਸ ਗੱਡੀ ਨੂੰ ਖਾਸ ਬਣਾਉਂਦਾ। ਤੁਸੀਂ ਕਿਸੇ ਵੀ ਗੱਡੀ ਦੇ ਵਿੱਚ ਇਦਾਂ ਦਾ ਮਿਊਜ਼ਿਕ ਸਿਸਟਮ ਲੱਗਿਆ ਦੇਖਿਆ ਨਹੀਂ ਹੋਣਾ, ਸੁਣਿਆ ਨਹੀਂ ਹੋਣਾ, ਜੋ ਤੁਹਾਨੂੰ ਅੱਜ ਆਪਾਂ ਸੁਣਾਵਾਂਗੇ। ਕਿਉਂਕਿ ਇਸ ਦੇ ਵਿੱਚ J L Audio ਦਾ ਦਸ ਲੱਖ ਦੇ ਕਰੀਬ ਇਕੱਲਾ ਮਿਊਜ਼ਿਕ ਸਿਸਟਮ ਲੱਗਿਆ, ਜੋ ਕਿ ਇਸ ਲੈਜੈਂਡਰ ਨੂੰ ਬਾਕੀ ਸਾਰੀਆਂ ਟੋਯੋਟਾ ਦੀ ਲੈਜੈਂਡਰ ਨਾਲੋਂ ਅਲੱਗ ਕਰ ਦਿੰਦਾ। ਇਹ ਲੈਜੈਂਡਰ ਜਿਹੜਾ ਮਿਊਜ਼ਿਕ ਸਿਸਟਮ ਹੈ, ਇੱਕ ਹੈੱਡਫੋਨ ਲਾ ਕੇ ਸੁਣਿਓ, ਕਿਉਂਕਿ ਦੇਖੋ ਜੇ ਕੋਈ ਵੀ ਤੁਸੀਂ ਮਿਊਜ਼ਿਕ ਸੁਣੋਗੇ ਹੈੱਡਫੋਨ ਤੋਂ ਬਿਨਾਂ ਤੁਹਾਨੂੰ ਕਲੈਰਿਟੀ ਜਾਂ ਉਸਦੀ ਜਿਹੜੀ ਬੇਸ ਕਹਿ ਲਓ ਜਾਂ ਕੁਝ ਵੀ ਕਹਿ ਲਓ ਸਮਝ ਨਹੀਂ ਆਏਗਾ। ਜੋ ਮੈਂ ਅੱਗੇ ਤੁਹਾਨੂੰ ਦਿਖਾਊਂਗਾ, ਪਲੀਜ਼ ਹੈੱਡਫੋਨ ਲਾ ਕੇ ਵੀਡੀਓ ਦੇਖਿਓ ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਆ, ਤੇ ਕੀ ਕੀ ਲੱਗਿਆ, ਕਿੰਨੇ ਕੰਪੋਨੈਂਟ ਹੋ ਗਏ, ਸਪੀਕਰ ਹੋ ਗਏ, ਐਂਪਲੀਫਾਇਰ ਹੋ ਗਿਆ, ਸਬਵੂਫਰ ਹੋ ਗਿਆ, ਉਹ ਸਾਰਾ ਤੁਹਾਨੂੰ ਵਨ ਬਾਏ ਵਨ ਦਿਖਾਵਾਂਗੇ ਤੇ ਨਾਲ ਨਾਲ ਉਹਦੀ ਕਾਸਟ ਵੀ ਆਪਾਂ ਤੁਹਾਨੂੰ ਵੈਰੀਫਾਈ ਕਰਾਂਗੇ ਵੀ ਕਿੰਨੇ ਕਿੰਨੇ ਦਾ ਸਿਸਟਮ ਲੱਗਿਆ। ਤੇ ਆਓ ਆਪਾਂ ਵਨ ਐਂਡ ਓਨਲੀ ਲੈਜੈਂਡਰ ਦੇਖਦੇ ਹਾਂ, ਮਿਊਜ਼ਿਕ ਸਿਸਟਮ ਸੁਣਦੇ ਹਾਂ। ਪੰਜਾਬ 'ਚ ਇੱਕੋ ਇੱਕ ਲੈਜੈਂਡਰ ਹੈ, ਆਜੋ ਤੁਹਾਨੂੰ ਦਿਖਾਉਣੇ ਆ ਕੀ ਕੁਛ ਲੱਗਿਆ। ਤੁਹਾਨੂੰ ਮੈਂ ਬਰੀਫ ਕੀਤੀ, ਹੁਣ ਆਪਾਂ ਪਹਿਲਾਂ ਤੁਹਾਨੂੰ ਇੱਕ ਵਾਰੀ ਦਿਖਾਉਣੇ ਆ ਵੀ ਇਹਦੇ 'ਚ ਕੀ ਕੁਛ ਲੱਗਿਆ ਹੋਇਆ, ਕੀ ਕੁਛ ਇਹਦੇ 'ਚ ਹੈਗਾ। ਆਓ ਤੁਹਾਨੂੰ ਇੱਕ ਵਾਰੀ ਬਰੀਫ ਕਰਦੇ ਹਾਂ। ਪਹਿਲਾਂ ਸੱਚ ਐਂਪਲੀਫਾਇਰ ਹੀ ਦਿਖਾ ਦਿੰਦੇ ਹਾਂ, ਕਿਉਂਕਿ ਹੁਣ ਸੀਟ ਅੱਗੇ ਹੀ ਆ। ਐਂਪਲੀਫਾਇਰ ਤੋਂ ਆਪਾਂ ਸ਼ੁਰੂ ਕਰਦੇ ਹਾਂ। ਇਸ ਦੇ ਵਿੱਚ ਟੋਟਲ ਦੋ ਐਂਪਲੀਫਾਇਰ, ਇੱਕ ਕਹਿ ਲਓ ਵੀ ਇਕੱਲਾ ਐਂਪਲੀਫਾਇਰ, ਇੱਕ ਜਿਹੜਾ ਐਂਪਲੀਫਾਇਰ ਹੈ ਵਿਦ ਡੀ ਐਸ ਪੀ ਲੱਗਿਆ ਹੋਇਆ। ਇਸ ਦੇ ਵਿੱਚ ਦਸ ਚੈਨਲ ਐਂਪਲੀਫਾਇਰ ਤੇ ਚੌਦਾਂ ਚੈਨਲ, ਚੌਦਾਂ ਚੈਨਲ ਆਪਾਂ ਨੂੰ ਡੀ ਐਸ ਪੀ ਮਿਲਦੀ ਹੈ। ਟੋਟਲ ਜਿਹੜੇ ਹੈਗੇ ਇਸ ਦੇ ਵਿੱਚ ਇਸ ਟਾਈਮ ਜੋ ਕੰਪੋਨੈਂਟ ਲੱਗੇ ਹੋਏ ਆ, ਦੋ ਮਿਡ ਰੇਂਜ ਲੱਗੇ ਹੋਏ ਆ, ਉਸ ਤੋਂ ਬਾਅਦ ਦੋ ਟਵਿੱਟਰ ਲੱਗੇ ਹੋਏ ਆ, ਤੇ ਉਸ ਤੋਂ ਇਲਾਵਾ ਚਾਰ ਕੰਪੋਨੈਂਟ ਲੱਗੇ ਹੋਏ ਆ ਤੇ ਚਾਰ ਹੀ ਟਵਿੱਟਰ ਲੱਗੇ ਹੋਏ ਆ, ਤੇ ਪਿੱਛੇ ਸਬਵੂਫਰ ਵੀ ਹੈਗਾ, ਉਹ ਵੀ ਤੁਹਾਨੂੰ ਅੱਗੇ ਦਿਖਾਉਣਾ ਮੈਂ ਕਿੱਦਾਂ ਕਿੱਦਾਂ। ਪਹਿਲਾਂ ਮੈਂ ਤੁਹਾਨੂੰ ਐਂਪਲੀਫਾਇਰ ਦਿਖਾਉਣਾ ਜਿਹੜਾ ਇਹ 'ਚ ਐਂਪਲੀਫਾਇਰ ਲੱਗਿਆ ਹੋਇਆ। ਇੱਕ ਐਂਪਲੀਫਾਇਰ ਇੱਧਰ ਆ ਗਿਆ, ਜੋ ਕਿ ਬਹੁਤ ਮਤਲਬ ਐਂ ਨਾਲੋਂ ਬਿਲਕੁਲ ਸਫਾਈ ਨਾਲ, ਕੋਈ ਵੀ ਵਾਇਰ ਨਹੀਂ ਹੈ, ਕੁਛ ਨਹੀਂ ਹੈ, ਬਿਲਕੁਲ ਤੁਸੀਂ ਦੇਖੋ ਕਲੀਨ ਐਂਪਲੀਫਾਇਰ ਲੱਗਿਆ ਹੋਇਆ। ਉਸ ਤੋਂ ਬਾਅਦ ਜਿਹੜਾ ਦੂਜੀ ਸਾਈਡ ਐਂਪਲੀਫਾਇਰ ਆ, ਇਹ ਵੱਡਾ ਐਂਪਲੀਫਾਇਰ ਲੱਗਿਆ ਹੋਇਆ, ਜੇਲ ਆਡੀਓ ਦਾ ਇਹ ਐਂਪਲੀਫਾਇਰ ਹੈ। ਦੋਨੇ ਐਂਪਲੀਫਾਇਰ ਜੇਲ ਆਡੀਓ ਦਾ। ਇਹ ਜਿਹੜਾ ਐਂਪਲੀਫਾਇਰ ਹੈ ਵਿਦ ਡੀ ਐਸ ਪੀ ਲੱਗਿਆ ਹੋਇਆ, ਇਹਦੇ 'ਚ ਕੋਈ ਵੀ ਅਲੱਗ ਤੋਂ ਡੀ ਐਸ ਪੀ ਤੁਹਾਨੂੰ ਲਾਉਣ ਦੀ ਲੋੜ ਨਹੀਂ ਪੈਂਦੀ। ਐਂਪਲੀਫਾਇਰ ਤੁਸੀਂ ਦੇਖ ਸਕਦੇ ਹੋ ਕਿੰਨਾ ਮਤਲਬ ਸਫਾਈ ਨਾਲ ਐਂਪਲੀਫਾਇਰ ਲਾਇਆ ਹੋਇਆ ਹੈ ਨਾ। ਜਿਹੜੀ ਗੱਡੀ 'ਚ ਮੈਂ ਇਸ ਟਾਈਮ ਬੈਠਾ, ਤੁਸੀਂ ਮੈਨੂੰ ਦੇਖ ਰਹੇ ਹੋ, ਇਹ ਸਾਰਿਆਂ ਨਾਲੋਂ ਅਲੱਗ ਇੱਕ ਲੈਜੈਂਡਰ ਹੈ। ਅਲੱਗ ਕਿਉਂ ਹੈ ਉਹ ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸਿਆ, ਇਹਦੇ ਮਿਊਜ਼ਿਕ ਸਿਸਟਮ ਕਰਕੇ, ਜੋ ਕਿ ਇੱਕ ਦਸ ਲੱਖ ਦਾ ਮਿਊਜ਼ਿਕ ਸਿਸਟਮ, ਇੱਕ ਆਈ ਟਵੰਟੀ ਗੱਡੀ ਜਿੰਨਾ ਇੱਕ ਮਿਊਜ਼ਿਕ ਸਿਸਟਮ ਇਹਦੇ 'ਚ ਲੱਗਿਆ ਹੋਇਆ, ਜੋ ਕਿ ਆਲ ਓਵਰ ਪੰਜਾਬ 'ਚ ਮੈਨੂੰ ਨਹੀਂ ਲੱਗਦਾ ਕਿਤੇ ਕੋਈ ਲੱਗਿਆ ਲੈਜੈਂਡਰ ਲੱਗੀ ਹੈ ਹਨਾ। ਇਦਾਂ ਦਾ ਸਿਸਟਮ ਦੱਸਦਾ ਵੀ ਇਹ ਦਸ ਲੱਖ 'ਚ ਕੀ ਹੈ, ਇਹ ਚੀਜ਼ ਕੀ ਹੈ, ਇਹ ਇਸ ਨੂੰ ਇੰਨਾ ਅਲੱਗ ਕਿਉਂ ਬਣਾਉਂਦੀ ਹੈ ਹਨਾ।
ਇਹ ਮੈਂ ਤੁਹਾਨੂੰ ਬਰੀਫ ਕਰਦਾ ਇਸ ਦੇ ਇੱਕ ਸਾਊਂਡ ਦਾ, ਐਕਟਿਵ ਸਾਊਂਡ ਬਹੁਤ ਘੱਟ ਲੋਕਾਂ ਨੇ ਸੁਣਿਆ ਹੋਊਗਾ ਵੈਸੇ ਫਿਲਹਾਲ। ਇਹ ਇਹਦੇ 'ਚ ਲੱਗਿਆ ਹੋਇਆ ਸਾਰਾ ਐਕਟਿਵ ਸਾਊਂਡ। ਐਕਟਿਵ ਸਾਊਂਡ ਤੇ ਇੱਕ ਨਾਰਮਲ ਸਾਊਂਡ 'ਚ ਫਰਕ ਕੀ ਹੁੰਦਾ, ਉਹ ਮੈਂ ਤੁਹਾਨੂੰ ਦੱਸਦਾ। ਇਹਦੇ 'ਚ ਪਹਿਲਾਂ ਮੈਂ ਤੁਹਾਨੂੰ ਬਰੀਫ ਕਰਦਾ ਵੀ ਕਿੰਨੇ ਇਹਦੇ 'ਚ ਸਿਸਟਮ ਲੱਗੇ ਹੋਏ। ਸਭ ਤੋਂ ਪਹਿਲਾਂ ਇਹਦੇ 'ਚ J L Audio ਦਾ ਹੀ ਮਿਡ ਰੇਂਜ ਲੱਗਿਆ ਹੋਇਆ C seven। C seven ਦਾ ਪ੍ਰਾਈਸ ਤੁਸੀਂ ਆਨਲਾਈਨ ਦੇਖ ਸਕਦੇ ਹੋ ਕਿੰਨੇ ਦਾ ਇਹ ਲੱਗਿਆ ਹੋਇਆ ਮਿਡ ਰੇਂਜ। ਉਸ ਦੇ ਨਾਲ ਟਵਿੱਟਰ ਆ ਗਏ, ਥੱਲੇ ਕੰਪੋਨੈਂਟ ਆ ਗਿਆ C six। ਜਿਹੜਾ ਥੱਲੇ ਕੰਪੋਨੈਂਟ ਲੱਗਿਆ ਹੋਇਆ J L Audio ਦਾ, ਇਹ ਲੱਗਿਆ ਹੋਇਆ C six। ਇਹਦਾ ਇਹ ਪ੍ਰਾਈਸ ਤੁਸੀਂ ਆਨਲਾਈਨ ਚੈੱਕ ਕਰ ਸਕਦੇ ਹੋ, ਤੇ ਪਿੱਛੇ ਵੀ ਲੱਗਿਆ ਹੋਇਆ C six। ਤਾਂ ਇਹਦੇ 'ਚ ਹੁਣ ਜਿਹੜੇ ਟੋਟਲ ਜੇ ਸਿਸਟਮ ਦੇਖੋਗੇ ਤੁਸੀਂ ਤਾਂ ਇਹਦੇ 'ਚ ਲੱਗੇ ਹੋਏ ਆ ਚਾਰ ਕੰਪੋਨੈਂਟ ਲੱਗੇ ਹੋਏ ਆ, ਦੋ ਮਿਡ ਰੇਂਜ ਲੱਗੇ ਹੋਏ ਆ, ਚਾਰ ਟਵਿੱਟਰ ਲੱਗੇ ਹੋਏ ਆ, ਠੀਕ ਹੈ। ਸਬ ਵੂਫਰ ਪਿੱਛੇ ਉਹ ਮੈਂ ਤੁਹਾਨੂੰ ਬਾਅਦ 'ਚ ਦਿਖਾਊਂਗਾ। ਹੁਣ ਮੈਂ ਤੁਹਾਨੂੰ ਬਰੀਫ ਕਰਦਾ ਐਕਟਿਵ ਸਾਊਂਡ ਕੀ ਹੁੰਦਾ। ਇਹਦੇ 'ਚ ਦੋ ਐਂਪਲੀਫਾਇਰ ਲੱਗੇ ਹੋਏ ਆ। ਜਿਹੜਾ ਇੱਧਰ ਵਾਲਾ ਪੈਸੇਂਜਰ ਸਾਈਡ ਜਿਹੜਾ ਐਂਪਲੀਫਾਇਰ ਲੱਗਿਆ ਹੋਇਆ ਉਹ ਹੈਗਾ ਦਸ ਚੈਨਲ ਐਂਪਲੀਫਾਇਰ ਹੈ, ਚੌਦਾਂ ਚੈਨਲ D S P ਹੈ। D S P ਕੀ ਹੁੰਦਾ? ਮੇਨ ਰੋਲ ਜਿਹੜਾ ਹੈਗਾ ਨਾ ਉਹ D S P ਦਾ ਹੁੰਦਾ। ਹੁਣ ਕੀ ਹੈ, ਇਹਦੇ ਕੱਲੇ ਕੱਲੇ ਟਵਿੱਟਰ, ਕੱਲੇ ਕੱਲੇ ਸਪੀਕਰ, ਕੱਲਾ ਕੱਲਾ ਮਿਡ ਰੇਂਜ ਨੂੰ ਉੱਥੋਂ ਇੱਕ ਵਾਇਰ ਜਾਂਦੀ ਹੈ ਜਿਹੜਾ ਉਹ ਸਾਊਂਡ ਪ੍ਰੋਵਾਈਡ ਕਰਵਾਊਗਾ। ਜਿਹੜੇ ਉਹਦੇ ਚੋਂ ਐਂ ਲਾ ਲਓ ਵੀ ਟਿਊਨ, ਵੋਕਲ ਜਾਂ ਤਬਲੇ ਜੋ ਵੀ ਨਿਕਲੂਗਾ, ਉਹ ਜਿਸ ਦਾ ਕੰਮ ਹੈ ਉਹੀ ਵਜਾਊਗਾ। ਲਾਈਕ ਜਿਵੇਂ ਟਿਊਨਿੰਗ ਹੈ, ਟਿਊਨਿੰਗ ਟਵਿੱਟਰ ਚੋਂ ਹੀ ਨਿਕਲੂਗੀ, ਉਹਦਾ ਜਿਹੜਾ ਸਾਊਂਡ ਹੈ ਉਹ ਟਵਿੱਟਰ 'ਚ ਜਾਊਗਾ, ਉਸ ਨੂੰ ਅਲੱਗ ਵਾਇਰ ਗਈ ਹੈ। ਉਸ ਤੋਂ ਬਾਅਦ ਮਿਡ ਰੇਂਜ ਹੈ, ਵੋਕਲ ਕਹਿ ਲਓ, ਮਿਡ ਰੇਂਜ ਕਹਿ ਲਓ, ਉਹ ਜਿਹੜਾ ਹੈਗਾ ਉਹਦਾ ਕੰਮ ਹੈਗਾ ਫਰੰਟ ਦਾ, ਉਹ ਫਰੰਟ ਤੇ ਜਾਊਗਾ। ਜਿਹੜਾ D S P ਇੱਕ ਦਿਮਾਗ ਹੈ, D S P ਇਹਦਾ ਵਰਕ ਇਹੀ ਹੈ ਵੀ ਜਿਹੜੇ ਸਪੀਕਰ ਨੂੰ ਜਿਹੜਾ ਸਾਊਂਡ ਚਾਹੀਦਾ ਇਹ ਉਹਨੂੰ ਪ੍ਰੋਵਾਈਡ ਕਰਾਊਗਾ। ਜਿਵੇਂ ਤੁਸੀਂ ਟਰੈਵਲ ਦੇਖਿਆ ਹੋਣਾ, ਸਾਊਂਡ ਨਾ ਟਰੈਵਲ ਕਰਦਾ ਲੈਫਟ ਤੋਂ ਰਾਈਟ, ਲਾਈਟ ਰਾਈਟ ਤੋਂ ਲੈਫਟ, ਫਰੰਟ ਤੋਂ ਬੈਕ। ਇਦਾਂ ਦਾ ਤੁਸੀਂ ਕਈ ਥੀਏਟਰ ਦੇਖੇ ਹੋਣਗੇ, ਵੱਡੇ ਜਿਹੜੇ ਪ੍ਰੀਮੀਅਮ ਥੀਏਟਰ ਹੈ ਉਹਨਾਂ 'ਚ ਇਹ ਸਿਸਟਮ ਲੱਗਿਆ ਹੁੰਦਾ। ਤਾਂ ਇਹਦੇ 'ਚ ਉਹੀ ਸਿਸਟਮ ਹੈ, ਐਕਟਿਵ ਸਾਊਂਡ ਸਿਸਟਮ ਹੈ। ਜੇ ਸਾਊਂਡ ਮੰਨ ਲਓ ਲੈਫਟ ਸਾਈਡ ਤੋਂ ਹੈ ਤਾਂ ਤੁਹਾਨੂੰ ਲੈਫਟ ਸਾਈਡ ਤੋਂ ਸੁਣਾਈ ਦੇਊਗਾ, ਉਹਦੀ ਰਿਕਾਰਡਿੰਗ ਤੇ ਡਿਪੈਂਡ ਕਰਦਾ, ਲੈਫਟ ਸਰਾਊਂਡ ਸਾਊਂਡ ਜਾਂ ਕਹਿ ਲਓ ਡੋਲਬੀ ਐਟਮੋਸ ਕਹਿ ਲਓ। ਇਹ ਜਿਹੜਾ ਸਿਸਟਮ ਹੁੰਦਾ ਇਹ ਸਮਝਣਾ ਥੋੜ੍ਹਾ ਜਿਹਾ ਔਖਾ ਹੈ, ਮੈਂ ਬਟ ਟਰਾਈ ਕਰ ਰਿਹਾ ਵੀ ਤੁਸੀਂ ਸਮਝ ਜਾਓ। ਵੀ ਕਹਿਣ ਦਾ ਭਾਵ ਜੇ ਆਵਾਜ਼ ਤੁਹਾਡੇ ਲੈਫਟ ਤੋਂ ਆ ਰਹੀ ਹੈ, ਰਾਈਟ ਤੋਂ ਆ ਰਹੀ ਹੈ, ਤਾਂ ਉੱਥੋਂ ਹੀ ਆਵਾਜ਼ ਆਉਂਦੀ ਹੈ। ਇਹ ਨਹੀਂ ਹੈ ਵੀ ਉਹਨੂੰ ਕੋਈ ਵੀ ਸਪੀਕਰ ਵਜਾ ਦੂਗਾ, ਨਾ, ਇਹ ਇਸ ਨੂੰ ਅਲੱਗ ਕਰਦੀ ਹੈ, ਇਸ ਨੂੰ ਐਕਟਿਵ ਸਾਊਂਡ ਕਿਹਾ ਜਾਂਦਾ। ਉਹ ਮੈਂ ਤੁਹਾਨੂੰ ਸੁਣਾ ਕੇ ਦਿਖਾਊਂਗਾ। ਹੈੱਡਫੋਨ ਜ਼ਰੂਰ ਲਾ ਲਿਓ, ਹੈੱਡਫੋਨ ਤੋਂ ਬਿਨਾਂ ਤੁਹਾਨੂੰ ਸਮਝ ਨਹੀਂ ਆਊਗਾ। ਐਂਡ ਤੇ ਮੈਂ ਕੁਝ ਗਾਣੇ ਪਲੇ ਕਰਾਂਗਾ, ਤੁਸੀਂ ਕਿਰਪਾ ਕਰਕੇ ਹੈੱਡਫੋਨ ਲਾ ਕੇ ਸੁਣਿਓ, ਤੁਹਾਨੂੰ ਇਸ ਦਾ ਪਤਾ ਲੱਗੂਗਾ ਵੀ ਇਸ ਦਾ ਸਾਊਂਡ ਇੰਨਾ ਅਲੱਗ ਕਿਉਂ ਹੈਗਾ। ਤਾਂ ਇਹ ਹੋ ਗਿਆ ਫਰੰਟ। ਹੁਣ ਮੈਂ ਨਾਲ ਨਾਲ ਤੁਹਾਨੂੰ ਥੋੜ੍ਹੀ ਜਿਹੀ ਇਹਦੀ ਕਾਸਟ ਬਰੀਫ ਕਰਦਾ ਜਾਂ ਐਂਡ ਤੇ ਕਰਦਾ, ਮੈਂ ਸੋਚ ਰਿਹਾ। ਪਹਿਲਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦਾ ਸਾਰਾ, ਹਨਾ। ਇਹ ਤਾਂ ਤੁਸੀਂ ਦੇਖ ਹੀ ਲਿਆ, ਇਹ ਲੱਗਿਆ ਹੋਇਆ ਆਪਣਾ C seven ਲੱਗਿਆ ਹੋਇਆ, C six component ਲੱਗੇ ਹੋਏ ਆ, ਇੱਕ ਹਜ਼ਾਰ ਸਲੈਸ਼ ਪੰਜ ਕਰਕੇ ਐਂਪਲੀਫਾਇਰ ਲੱਗਿਆ ਹੋਇਆ, ਦਸ ਚੈਨਲ ਐਂਪਲੀਫਾਇਰ ਹੈ ਕਹਿ ਸਕਦੇ ਹਾਂ ਉਹਨੂੰ ਆਪਾਂ। ਤੇ ਉਸ ਤੋਂ ਬਾਅਦ ਆਓ ਤੁਹਾਨੂੰ ਦਿਖਾਉਣੇ ਆਪਾਂ ਇਹਦਾ ਬੂਟ।
ਇਸ ਦੇ ਵਿੱਚ ਜਿਹੜਾ ਇਹਦਾ ਬੂਫਰ ਲੱਗਿਆ ਹੋਇਆ, ਇਹ ਵੀ ਲੱਗਿਆ ਹੋਇਆ, ਕਹਿ ਲਓ ਵੀ ਆਪਣਾ ਜੇ ਐਲ ਆਡੀਓ ਦਾ ਹੀ ਇਹ ਬੂਫਰ ਲੱਗਿਆ ਹੋਇਆ। ਇਸ ਨੂੰ ਤੁਹਾਨੂੰ ਪਿਕ ਕਰਕੇ ਵੀ ਮੈਂ ਦਿਖਾ ਦਿੰਦਾ। ਇਹ ਐਂਪਲੀਫਾਇਰ ਹੈ, ਜੇ ਐਲ ਆਡੀਓ ਦਾ ਹੀ ਐਂਪਲੀਫਾਇਰ ਹੈ ਤੇ ਇੰਨਾ ਵਧੀਆ ਐਂਪਲੀਫਾਇਰ ਹੈ ਵੀ ਕਹਿਣ ਦਾ ਭਾਵ ਜਿਹੜੀ ਆਵਾਜ਼ ਹੈਗੀ ਹੈ ਉਹ ਤੁਹਾਡੇ ਕੰਨਾਂ 'ਚ ਨਹੀਂ ਵੱਜੂਗੀ, ਚਾਹੇ ਤੁਸੀਂ ਇਹਨੂੰ ਫੁੱਲ ਆਵਾਜ਼ 'ਤੇ ਸਾਊਂਡ ਸੁਣ ਲਓ। ਇੱਕ ਤਾਂ ਇਹ ਆਵਾਜ਼ ਫਟੂਗੀ ਨਹੀਂ, ਅਲੱਗ-ਅਲੱਗ ਨਹੀਂ ਹੋਊਗੀ, ਪੂਰੀ ਕਲੈਰਿਟੀ ਨਾਲ ਸੁਣਦੀ ਹੈ। ਜੇ ਐਲ ਆਡੀਓ ਦੀ ਸਪੈਸ਼ਲੀ ਇਹ ਇੱਕ ਚੀਜ਼ ਮੰਨੀ ਗਈ ਹੈ ਵੀ ਇਸ ਦੀ ਆਵਾਜ਼ ਫਟਦੀ ਨਹੀਂ ਹੈ, ਇੱਧਰ ਉੱਧਰ ਨਹੀਂ ਜਾਂਦੀ। ਤੇ ਇੱਕ ਜਿਹੜੀ ਇਹਦੀ ਬੇਸ ਹੈ ਉਹ ਇੰਨੀ ਮਿੱਠੀ ਬੇਸ ਹੈ ਵੀ ਤੁਹਾਨੂੰ ਪਤਾ ਹੀ ਨਹੀਂ ਲੱਗੂਗਾ ਵੀ ਤੁਸੀਂ ਇੰਨੀ ਲਾਊਡ ਆਵਾਜ਼ ਸੁਣ ਰਹੇ ਹੋ। ਹੁਣ ਮੈਂ ਇਹਨੂੰ ਸੈੱਟ ਕਰ ਦਿੰਦਾ। ਇਹ ਐਂਪਲੀਫਾਇਰ ਦੀ ਕੋਸਟ ਹੈਗੀ ਹੈ ਪਚੱਤਰ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਦੇ ਵਿੱਚ ਵਿੱਚ ਇਹ ਕੋਸਟ ਕਰਦਾ ਇਕੱਲਾ ਐਂਪਲੀਫਾਇਰ। ਡਿੱਗੀ ਮੈਂ ਬੰਦ ਕਰ ਦਿੰਦਾ। ਉਸ ਤੋਂ ਇਲਾਵਾ ਜਿਹੜੇ ਇਹਦੇ 'ਚ ਐਂਪਲੀਫਾਇਰ ਲੱਗੇ ਹੋਏ ਸੀ ਉਹ ਵੀ ਤੁਹਾਨੂੰ ਮੈਂ ਬਰੀਫ ਕਰ ਦਿੰਦਾ। ਐਂਪਲੀਫਾਇਰ ਵੈਸੇ ਤੁਸੀਂ ਦੇਖ ਹੀ ਲਏ ਸੀਗੇ ਜਿਹੜੇ ਲੱਗੇ ਹੋਏ ਸੀਗੇ ਇੱਥੇ ਪਿੱਛੇ, ਤੁਹਾਨੂੰ ਮੈਂ ਇੱਕ ਵਾਰੀ ਦੁਬਾਰਾ ਵੀ ਦਿਖਾ ਦਿੰਦਾ। ਖੈਰ ਸੀਟ ਹੁਣ ਅੱਗੇ ਆ ਗਈ, ਪਿੱਛੇ ਕਰਨੀ ਪਊਗੀ। ਜਿਹੜਾ ਐਂਪਲੀਫਾਇਰ ਤੁਸੀਂ ਦੇਖ ਰਹੇ ਹੋ, ਇਹ ਐਂਪਲੀਫਾਇਰ ਕੋਸਟ ਕਰਦਾ ਕਰੀਬ ਕਰੀਬ ਇੱਕ ਪੁਆਇੰਟ ਪੰਜ ਲੱਖ ਦੇ ਆਸ-ਪਾਸ। ਡੇਢ ਲੱਖ ਦਾ ਇੱਕ ਐਂਪਲੀਫਾਇਰ ਹੈ ਤੇ ਇਸ ਦੇ ਵਿੱਚ ਦੋ ਲੱਗੇ ਹੋਏ ਆ, ਦੋਨੋਂ ਡੇਢ ਡੇਢ ਲੱਖ ਦੇ ਐਂਪਲੀਫਾਇਰ ਹੈ। ਹੁਣ ਇਸ ਟਾਈਮ ਇਸ 'ਚ ਪ੍ਰੋਵੀਜ਼ਨ ਹਲੇ ਵੀ ਐਂਪਲੀਫਾਇਰ ਚੈਨਲ ਹਲੇ ਖਾਲੀ ਪਏ ਆ, ਉਹਦੇ ਚੈਨਲ ਇਨ ਫਿਊਚਰ 'ਚ ਜਾ ਕੇ ਜੇ ਆਪਾਂ ਬੂਟ ਦੇ ਵਿੱਚ ਵੀ ਸਿਸਟਮ ਲਾਉਣੇ ਆ, ਬੂਟ ਦੇ ਵਿੱਚ ਵੀ ਸਪੀਕਰ ਲਾਉਣੇ ਆ, ਤਾਂ ਉਸ ਦੇ ਵਿੱਚ ਚੈਨਲ ਦਾ ਪ੍ਰੋਵੀਜ਼ਨ ਛੱਡਿਆ ਹੋਇਆ, ਤੁਸੀਂ ਉਹ ਵੀ ਹਲੇ ਲਾ ਸਕਦੇ ਹੋ, ਸਲੋਟ ਹਲੇ ਖਾਲੀ ਪਏ ਆ। ਇੰਨਾ ਵਧੀਆ ਐਂਪਲੀਫਾਇਰ ਹੈ, ਕਿਉਂਕਿ ਜੇ ਐਲ ਆਡੀਓ ਇੱਕ ਇਹੋ ਜਿਹੀ ਕੰਪਨੀ ਹੈ, ਪ੍ਰੀਮੀਅਮ ਹੈ, ਥੋੜ੍ਹੀ ਮਹਿੰਗੀ ਜ਼ਰੂਰ ਹੈ, ਪਰ ਜਿਹੜੀ ਕੁਆਲਿਟੀ ਜਾਂ ਜਿਹੜੇ ਸਲੋਟ ਤੁਹਾਨੂੰ ਜੇ ਐਲ ਆਡੀਓ ਪ੍ਰੋਵਾਈਡ ਕਰਵਾਉਂਦਾ ਉਹ ਫਿਲਹਾਲ ਹੋਰ ਨੇੜੇ ਤੇੜੇ ਹੈ ਨਹੀਂ ਕੋਈ ਇੰਨੀ ਵਧੀਆ ਚੀਜ਼ ਕੁਆਲਿਟੀ ਕਰਾ ਰਹੇ ਆ, ਬਟ ਜੇ ਐਲ ਆਡੀਓ ਨੂੰ ਫਰਕ ਰਹੂਗਾ ਹੀ ਰਹੂਗਾ। ਇਹਦਾ ਜਿਹੜਾ ਸਾਊਂਡ ਹੈ ਨਾ, ਜਿਹੜਾ ਇਹਦੀ ਸੁਣਨ 'ਚ ਮਜ਼ਾ ਆਉਂਦਾ, ਉਹ ਹੋਰ ਸਾਊਂਡ 'ਚ ਮਜ਼ਾ ਨਹੀਂ ਆਉਂਦਾ। ਇਹ ਚੀਜ਼ ਤਾਂ ਜੇ ਐਲ ਆਡੀਓ ਦੀ ਮੰਨਣੀ ਪਊਗੀ, ਬਹੁਤ ਵਧੀਆ ਤੇ ਪ੍ਰੀਮੀਅਮ ਸਾਊਂਡ ਤੇ ਪ੍ਰੀਮੀਅਮ ਫਿਟਿੰਗ, ਸਪੀਕਰ ਸਾਰਾ ਕੁਝ ਬਹੁਤ ਪ੍ਰੀਮੀਅਮ ਦਿੰਦੇ ਆ, ਪ੍ਰੋਵਾਈਡ ਕਰਵਾਉਂਦੇ ਆ। ਹੁਣ ਤੁਹਾਨੂੰ ਮੈਂ ਸਾਊਂਡ ਸੁਣਾਉਣਾ। ਹਾਂ, ਪ੍ਰਾਈਸਿੰਗ ਦੀ ਗੱਲ ਸੀ, ਡੇਢ ਡੇਢ ਲੱਖ ਦੇ ਇਹ ਹੋ ਗਏ, ਦੋ ਲੱਖ ਦੇ ਸੀ ਸੈਵਨ ਲੱਗੇ ਹੋਏ ਆ, ਮੂਹਰੇ ਮਿਡ ਰੇਂਜ ਲੱਗੇ ਹੋਏ ਆ। ਇਸ ਤੋਂ ਇਲਾਵਾ ਜਿਹੜੇ ਕੰਪੋਨੈਂਟ ਆ ਅਪਰੋਕਸ ਢਾਈ ਲੱਖ ਦੇ ਇਹਦੇ 'ਚ ਕੰਪੋਨੈਂਟ ਲੱਗੇ ਹੋਏ ਆ। ਅਪਰੋਕਸ ਮੋਟਾ ਮੋਟਾ ਇਹ ਬਣਦਾ ਹੈਗਾ ਅੱਠ ਸਾਢੇ ਅੱਠ ਸਾਢੇ ਅੱਠ ਲੱਖ ਰੁਪਈਆ ਇਹ ਬਣਦਾ। ਇਸ ਤੋਂ ਇਲਾਵਾ ਜਿਹੜਾ ਇਸ ਨੂੰ ਐਕਟਿਵ ਸਾਊਂਡ ਕਰਨ ਦਾ ਜਿਹੜਾ ਹੈਗਾ ਟਿਊਨ ਹੈ, ਇਹ ਬਹੁਤ ਵੱਡੀ ਚੀਜ਼ ਆ। ਤੁਸੀਂ ਸਿਸਟਮ ਜ਼ਰੂਰ ਮਹਿੰਗਾ ਲਵਾ ਲਓਗੇ, ਪਰ ਜੇ ਉਹ ਟਿਊਨ ਸਹੀ ਨਹੀਂ ਨਾ ਤਾਂ ਉਹ ਕਿਸੇ ਕੰਮ ਦਾ ਨਹੀਂ। ਜੇ ਤੁਸੀਂ ਦਸ ਵੀਹ ਜਿੰਨਾ ਮਰਜ਼ੀ ਲਾ ਦਿਓ, ਜੇ ਉਹ ਟਿਊਨ ਸਹੀ ਨਹੀਂ ਹੋਇਆ ਤਾਂ ਤੁਹਾਡੇ ਉਹ ਕਿਸੇ ਕੰਮ ਦਾ ਨਹੀਂ, ਤੁਸੀਂ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਤੁਸੀਂ ਕੀ ਸੁਣ ਰਹੇ ਹੋ ਜਾਂ ਕੀ ਤੁਸੀਂ ਲਵਾਇਆ, ਉਹ ਮਿੱਟੀ ਹੋ ਜਾਂਦਾ। ਟਿਊਨ ਕਰਨ ਦੇ ਅਲੱਗ ਚਾਰਜਸ ਲੈਂਦੇ ਆ। ਉਸ ਤੋਂ ਇਲਾਵਾ ਕੀ ਕਹਿੰਦੇ ਉਹਨੂੰ, ਜਿਹੜਾ ਇਹਦੇ 'ਚ ਵਾਇਰਿੰਗ ਹੋਈ ਹੈ, ਸਾਰੀ ਵਾਇਰਿੰਗ ਕਹਿ ਲਓ ਜਾਂ ਇਹ ਕਾਰ ਜਿਹੜੀ ਹੈਗੀ ਡੈਂਪਿੰਗ ਹੋਈ ਹੈ ਸਾਰੀ, ਤਾਂ ਅਪਰੋਕਸ ਜਿਹੜਾ ਮੋਟਾ ਮੋਟਾ ਜਿਹੜਾ ਹੈਗਾ ਦਸ ਲੱਖ ਦਾ ਇਹਦੇ 'ਤੇ ਬਜਟ ਆਇਆ ਸਾਰਾ ਇਸ ਨੂੰ ਕਰਨ 'ਤੇ, ਵਾਇਰਿੰਗ ਬੂਰਿੰਗ ਪਾ ਕੇ ਸਾਰੀ, ਮਤਲਬ ਏ ਟੂ ਜ਼ੈਡ ਚੀਜ਼ਾਂ ਪਾ ਕੇ ਦਸ ਲੱਖ ਦਾ। ਕਿਉਂਕਿ ਇਹ ਲਾ ਲਓ ਵੀ ਤੁਸੀਂ ਸਾਢੇ ਅੱਠ ਤੇ ਨੌ ਲੱਖ ਦੇ ਆਸ-ਪਾਸ ਤਾਂ ਇਕੱਲੇ ਕੰਪੋਨੈਂਟ ਕੰਪੋਨੈਂਟ ਆ ਗਏ, ਜਿਵੇਂ ਬੂਫਰ ਆ ਗਿਆ, ਐਂਪਲੀਫਾਇਰ ਆ ਗਏ, ਸੀ ਸੈਵਨ, ਸੀ ਸਿਕਸ ਸਾਰਾ ਕੁਛ ਇਹ ਆ ਗਿਆ। ਇਸ ਤੋਂ ਇਲਾਵਾ ਫਿਰ ਵਾਇਰਿੰਗ ਲਾ ਲਓ, ਵਾਇਰਿੰਗ ਬਹੁਤ ਮਹਿੰਗੀ ਹੈ, ਵਾਇਰਿੰਗ ਚੱਲੀ ਜਾਂਦੀ ਹੈ। ਇਸ ਤੋਂ ਇਲਾਵਾ ਡੈਂਪਿੰਗ ਲਾ ਲਓ, ਤਾਂ ਅਪਰੋਕਸ ਮੋਟਾ ਮੋਟਾ ਸਾਢੇ ਨੌ ਤੋਂ ਲੈ ਕੇ ਦਸ ਲੱਖ ਰੁਪਏ ਇਸ ਗੱਡੀ 'ਤੇ ਲੱਗਿਆ। ਅਤੇ ਮੈਨੂੰ ਨਹੀਂ ਲੱਗਦਾ ਜੇ ਪੰਜਾਬ 'ਚ ਕਿਸੇ ਕੋਈ ਕਿਸੇ ਨੇ ਕੋਈ ਦੇਖੀ ਇੱਦਾਂ ਦੀ ਗੱਡੀ ਜਾਂ ਹੈਗੀ ਹੈ ਕਿਸੇ ਕੋਲੇ, ਤਾਂ ਇੱਕ ਵਾਰੀ ਕਮੈਂਟ ਕਰਕੇ ਦੱਸਿਓ ਜ਼ਰੂਰ। ਚਾਰ ਪੰਜ ਲੱਖ ਤੱਕ ਮੈਂ ਦੇਖੀਆਂ ਹੋਈਆਂ, ਚਾਰ ਪੰਜ ਚਾਰ ਕੁ ਲੱਖ ਤੱਕ ਤਾਂ ਮੈਂ ਬੀ ਵਾਈ ਡੀ ਇੱਕ ਗੱਡੀ ਹੈ, ਉਹ ਵੀ ਮੈਂ ਦੇਖੀ ਸੀਗੀ, ਇੱਧਰ ਹੈਗੇ ਆ ਹਰੀਕੇ ਪੱਤਨ ਤੋਂ ਸੀਗੀ ਉਹ ਗੱਡੀ, ਉਹ ਵੀ ਮੈਂ ਦੇਖੀ ਸੀ। ਇਸ ਤੋਂ ਇਲਾਵਾ ਹੋਰ YouTube 'ਤੇ ਵੀ ਜਾਂ ਕਿਤੇ ਮੈਨੂੰ ਕੋਈ ਵੀਡੀਓ ਵੀਡੀਓ ਮਿਲੀ ਨਹੀਂ ਜਿਹੜੀ ਇੱਦਾਂ ਦਾ ਸਾਊਂਡ ਕਿਸੇ ਗੱਡੀ 'ਚ ਲੱਗਿਆ ਹੋਵੇ। ਹੁਣ ਤੁਸੀਂ ਕਹੋਗੇ ਵੀ ਸਾਊਂਡ ਸਾਊਂਡ ਕਰੀ ਜਾਂਦਾ, ਦਸ ਦਸ ਲੱਖ ਕਰੀ ਜਾਂਦਾ, ਸੁਣਾਉਣੇ ਆ ਤੁਹਾਨੂੰ, ਵੇਟ ਕਰੋ। ਤਾਂ ਕੀ ਕਹਿੰਦੇ ਆ, ਹੁਣ ਸੁਣੋਗੇ ਤੁਸੀਂ ਹੈੱਡਫੋਨ ਲਾ ਲਿਓ ਅਤੇ ਫਿਰ ਮੈਂ ਤੁਹਾਨੂੰ ਫਰਕ ਦੱਸੂਗਾ। ਇੱਕ ਇਹ ਤੁਸੀਂ ਹੈੱਡਫੋਨ ਲਾ ਕੇ ਸੁਣਿਓ, ਫਿਰ ਇੱਕ ਨੋਰਮਲ ਘਰੇ ਜਾਂ ਕੋਈ ਆਪਣੀ ਗੱਡੀ 'ਚ ਬਹਿ ਕੇ ਸੁਣਿਓ, ਤੁਹਾਨੂੰ ਫਰਕ ਕਲੈਰਿਟੀ ਪਤਾ ਲੱਗੂਗੀ। ਤਾਂ ਇਹ ਸਾਊਂਡ ਸੀਗਾ ਜਿਹੜਾ ਹੁਣ ਤੁਸੀਂ ਸੁਣਿਆ, ਇਸ ਨੂੰ ਕਹਿੰਦੇ ਆ Active Sound, ਜਿਹੜਾ ਮੈਂ ਤੁਹਾਨੂੰ ਪਹਿਲਾਂ ਬਰੀਫ ਕਰਿਆ ਸੀ ਨਾ। ਇਹ ਹੁਣ ਤੁਸੀਂ ਹੈੱਡਫੋਨ ਲਾ ਕੇ ਸੁਣਿਆ ਹੋਊਗਾ, ਸਾਊਂਡ ਟਰੈਵਲ ਕਰ ਰਿਹਾ ਸੀ right to left, left to right ਜਾ ਰਿਹਾ ਸੀਗਾ। ਇਸ ਨੂੰ ਤਾਂ ਹੀ Active Sound ਕਿਹਾ ਜਾਂਦਾ ਵੀ ਜਿਹੜਾ ਡੀ ਐਸ ਪੀ ਹੈ, ਜੋ ਇਸਦੇ ਇਸ ਦਾ ਮਾਈਂਡ ਕਿਹਾ ਜਾਂਦਾ ਜਿਸ ਨੂੰ, ਉਸਨੇ ਜਿਹੜਾ ਸਾਊਂਡ ਪ੍ਰੋਵਾਈਡ ਕਰਾਉਣਾ, ਕਹਿ ਲਓ ਵੀ ਟਵਿੱਟਰ ਨੂੰ ਕਰਾਉਣਾ, ਕੰਪੋਨੈਂਟ ਨੂੰ ਕਰਾਉਣਾ, ਮਿਡ ਰੇਂਜ ਨੂੰ ਕਰਾਉਣਾ, ਜਿਸ ਨੂੰ ਜਿਹਦੀ ਨੀਡ ਹੈ, ਜਿਸ ਦਾ ਜਿਹੜਾ ਕੰਮ ਹੈ, ਉਹ ਉਸ ਨੂੰ ਹੀ ਪ੍ਰੋਵਾਈਡ ਕਰਵਾਊਗਾ। ਤਾਂ ਕਰਕੇ ਇਹ ਬਹੁਤ ਰੇਅਰ ਗੱਡੀਆਂ ਹੀ ਆ ਜਿਹੜੇ ਇਹ Active Sound ਕਰਾਉਂਦੇ ਆ। ਮੈਨੂੰ ਨਹੀਂ ਲੱਗਦਾ ਕਿਸੇ ਨੇ ਕਰਾਇਆ ਉਹ ਚੀਜ਼ਾਂ ਆਪਾਂ ਗੱਲਾਂ ਕਰ ਹੀ ਲਈਆਂ ਪਹਿਲਾਂ। ਅਤੇ ਇੱਕ ਅੱਧੀ ਤੁਹਾਨੂੰ ਮੈਂ ਹੋਰ ਵੀ ਸੁਣਾਉਣਾ, ਤਾਂ ਤੁਸੀਂ ਸੁਣ ਕੇ ਦੇਖਿਓ। ਇੱਕ ਮੈਂ ਤੁਹਾਨੂੰ ਕੋਈ ਗਾਣਾ ਸੁਣਾਉਣਾ, ਕਿਉਂਕਿ ਹਲੇ ਤਾਂ ਇਹ YouTube 'ਤੇ ਚਲਾ ਰਹੇ ਆ, ਉਸਦੀ ਕਲੈਰਿਟੀ ਥੋੜ੍ਹੀ ਜਿਹੀ ਲੋ ਹੁੰਦੀ ਹੈ ਐਜ਼ ਕੰਪੇਅਰ ਅਦਰ ਐਪਲ ਜਾਂ ਕੋਈ ਹੋਰ ਐਪਲੀਕੇਸ਼ਨ ਦੀ ਗੱਲ ਕਰੀਏ। ਤੁਹਾਨੂੰ ਕੋਈ ਗਾਣਾ ਵੀ ਸੁਣਾਉਣਾ, ਕਾਪੀਰਾਈਟ ਆ ਜਾਂਦਾ, ਪੰਜ ਸੈਕਿੰਡ ਤੋਂ ਵੱਧ ਨਹੀਂ ਪਾ ਸਕਦੇ, ਪਰ ਕੋਈ ਨੋਨ ਕਾਪੀਰਾਈਟ ਤੁਹਾਨੂੰ ਮੈਂ ਸੁਣਾਉਣਾ।
Need to kick the habit that my mind is breathing in. Break out, I've got to see. Spent all my life holding all of it closely. I played it innocent, a feel of discontent. I'm finally facing it all, fearless.
ਹੋ ਗਿਆ ਹੋਊਗਾ ਵੀ ਇਹ ਮਿਊਜ਼ਿਕ ਸੁਣ ਕੇ ਕਿੰਨਾ ਡਿਫਰੈਂਸ ਆ। ਇੱਕ ਜੇ ਤੁਸੀਂ ਹੈੱਡਫੋਨ ਲਾਏ ਹੋਣਗੇ ਇੱਕ ਨਾਰਮਲ ਕਾਰ ਦੇ ਮਿਊਜ਼ਿਕ ਸਿਸਟਮ ਤੇ ਇੱਕ ਇਸ ਦੇ ਮਿਊਜ਼ਿਕ ਸਿਸਟਮ 'ਚ, ਕਹਿ ਲਓ ਵੀ ਜ਼ਮੀਨ ਆਸਮਾਨ ਦਾ ਹੀ ਡਿਫਰੈਂਸ ਹੈ। ਤਾਂ ਹੀ ਕਰਕੇ ਅੱਜ ਮੈਂ ਇਹ ਕਾਰ ਕਵਰ ਕੀਤੀ ਹੈ। ਹੋਪ ਸੋ ਤੁਹਾਨੂੰ ਵੀਡੀਓ ਵਧੀਆ ਲੱਗੂਗੀ। ਬਾਕੀ ਕਿਸੇ ਦਾ ਕੋਈ ਕੁਐਸਚਨ ਹੋਵੇ ਜਾਂ ਕਿਸੇ ਨੇ ਕੁਝ ਪੁੱਛਣਾ ਹੋਵੇ ਤਾਂ ਉਹ ਥੱਲੇ ਕਮੈਂਟ ਬਾਕਸ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਬਾਕੀ ਫਾਲਤੂ ਕਮੈਂਟ ਨਾ ਕਰਿਓ ਕੋਈ ਵੀ, ਤੇ ਨਾਲ ਇਹ ਨਾ ਕਿਹੋ ਵੀ ਕੋਈ ਹਵਾਬਾਜ਼ੀ ਹੈ। ਬਈ ਫਰਕ ਪੈਂਦਾ, ਜੇ ਤੁਸੀਂ ਪੈਸਾ ਕਿਸੇ ਵੀ ਚੀਜ਼ 'ਤੇ ਇਨਵੈਸਟ ਕਰੋਗੇ ਉਹ ਚੀਜ਼ ਬੋਲੂਗੀ।
ਜੇ ਆਪਾਂ ਇੱਕ ਲੱਖ ਲਾਵਾਂਗੇ ਤਾਂ ਉਹ ਉਨਾ ਕੁ ਵਰਕ ਕਰੂਗੀ, ਦਸ ਲਾਵਾਂਗੇ ਤਾਂ ਉਹ ਆਪਦਾ ਬੋਲੂਗੀ ਵੀ ਇਹਦੇ 'ਤੇ ਦਸ ਲੱਖ ਰੁਪਈਆ ਲੱਗਿਆ ਏ। ਤੇ ਜਿਹੜੇ ਮਿਊਜ਼ਿਕ ਸਿਸਟਮ ਹੈ, ਜੇਐਲ ਆਡੀਓ ਦੀ ਕੰਪਨੀ ਬਾਰੇ ਤੁਹਾਨੂੰ ਬਰੀਫ ਕਰ ਹੀ ਦਿੱਤਾ ਸੀ ਪਹਿਲਾਂ ਮੈਂ ਵੀ ਕਿੰਨੀ ਵਧੀਆ ਕੰਪਨੀ ਹੈ। ਕਿਸੇ ਨੇ ਵੀ ਮਿਊਜ਼ਿਕ ਸਿਸਟਮ ਅਗਲਾ ਚਾਰ ਪੰਜ ਲੱਖ ਤੋਂ ਉੱਤੇ ਜੇ ਜਾ ਰਿਹਾ ਤਾਂ ਮੈਂ ਰੈਕਮੈਂਡ ਕਰੂੰਗਾ ਤੁਸੀਂ ਜੇਐਲ ਆਡੀਓ 'ਤੇ ਜਾਓ, ਬਹੁਤ ਵਧੀਆ ਬ੍ਰੈਂਡ ਹੈ। ਹਰਮਨ ਕਾਰਨ ਵੀ ਕਾਰਡਨ ਵੀ ਵਧੀਆ ਹੈਗਾ, ਬਟ ਐਜ਼ ਕੰਪੇਅਰ ਜੇ ਦੇਖੀਏ ਅੱਜ ਦੇ ਟਾਈਮ 'ਚ ਪਿਛਲੇ ਦੋ ਤਿੰਨ ਸਾਲਾਂ 'ਚ ਜਿਹੜਾ ਚੱਲ ਰਿਹਾ, ਜੇਐਲ ਆਡੀਓ ਤੋਂ ਫਿਲਹਾਲ ਉੱਤੇ ਹਲੇ ਕੁਛ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ। ਜਿਹੜੇ ਮਹਿੰਗੇ ਕੰਪੋਨੈਂਟ ਆ ਉਹ ਜੇਐਲ ਆਡੀਓ ਦੇ ਹੀ ਵਰਤੇ ਜਾਂਦੇ ਆ। ਬਾਕੀ ਕਿਸੇ ਨੂੰ ਕੋਈ ਪੁੱਛਣਾ ਹੋਵੇ, ਕਿਸੇ ਦਾ ਕੋਈ ਕੁਐਸਚਨ ਹੋਵੇ ਤਾਂ ਉਹ ਥੱਲੇ ਕਮੈਂਟ 'ਚ ਤੁਸੀਂ ਪੁੱਛ ਸਕਦੇ ਹੋ। ਮਿਲਦੇ ਹਾਂ ਇੱਦਾਂ ਦੀ ਹੀ ਕੋਈ ਨਵੀਂ ਵੀਡੀਓ 'ਚ। ਜੇ ਕਿਸ ਕਿਸ ਟਾਈਪ ਦੀ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਉਹ ਕਮੈਂਟ ਕਰ ਦਿਆ ਕਰੋ, ਆਪਾਂ ਉਹੀ ਜਿਹੀ ਵੀਡੀਓ ਤੁਹਾਡੇ ਲਈ ਲੈ ਕੇ ਆ ਜਾਇਆ ਕਰਾਂਗੇ।